ਅੱਜ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ, ਇਸ ਗੁਰਦੁਆਰੇ ਦਾ ਇਤਿਹਾਸ ਕੀ ਆ?
ਇਹ ਪਾਵਨ ਪਵਿੱਤਰ ਸਥਾਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਦੇ ਵਿੱਚ ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਬਸੀ ਰੋਡ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਣਾਇਆ ਹੋਇਆ ਹੈ। ਇਸ ਸਥਾਨ ਤੇ ਉਹ ਪਾਵਨ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਵਿੱਚ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਕਿ ਸੂਬਾ wazeer khan ਦੇ ਰਸੋਈਏ ਦਾ ਕੰਮ ਕਰਦੇ ਸਨ। ਜਦੋਂ ਮਾਤਾ ਗੁਜਰੀ ਜੀ ਅਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਸੀ ਤਾਂ ਸੂਬੇ ਨੇ ਇੱਕ ਹੁਕਮ ਵੀ ਕੀਤਾ ਸੀ ਵੀ ਜਿਹੜਾ ਇਹਨਾਂ ਦੀ ਮਦਦ ਕਰੂਗਾ ਉਹਦਾ ਸਣੇ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਤੇ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਬਾਬਾ ਜੀ ਨੂੰ ਵੀ ਮੈਂ ਦੁੱਧ ਗਰਮ ਕਰਦੀ ਹਾਂ, ਅਤੇ ਉਹਨਾਂ ਦੀ ਘਰਵਾਲੀ ਨੇ ਆਪਣੇ ਜੋ ਵੀ ਗਹਿਣੇ ਗੱਟੇ, ਜੋ ਵੀ ਪੂੰਜੀ ਸੀ ਕੋਲ, ਉਹ ਸਾਰੀ ਬਾਬਾ ਜੀ ਨੂੰ ਰਿਸ਼ਵਤ ਦੇਣ ਦੇ ਲਈ ਦੇ ਦਿੱਤੀ। ਅਤੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ, ਉਸ ਤੋਂ ਉਪਰੰਤ ਕੁਝ ਦਿਨ ਬਾਅਦ ਸੂਬੇ ਨੂੰ ਪਤਾ ਲੱਗਿਆ ਕਿ ਸਾਡੇ ਹੀ ਮੁਲਾਜ਼ਮ ਨੇ ਸਾਡੀ ਸ਼ਰ੍ਹਾ ਦੇ ਖਿਲਾਫ ਸਾਡਾ ਹੁਕਮ ਨਹੀਂ ਮੰਨਿਆ ਅਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਮੁਸਲਮਾਨ ਧਰਮ ਕਬੂਲ ਕਰ ਲਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਬਾਬਾ ਜੀ ਦਾ 7 ਸਾਲਾਂ ਦਾ ਬੇਟਾ ਨਰੈਣਾ, ਭਾਈ ਨਰੈਣ ਸਿੰਘ ਹਾਂਜੀ, ਉਹਨਾਂ ਨੂੰ ਕੋਹਲੂ ਦੇ ਵਿੱਚ ਇੱਕ ਪਿਓ ਦੇ ਅੱਖਾਂ ਦੇ ਸਾਹਮਣੇ, ਮਾਤਾ ਦੇ ਅੱਖਾਂ ਦੇ ਸਾਹਮਣੇ, ਦਾਦੀ ਦੇ ਅੱਖਾਂ ਦੇ ਸਾਹਮਣੇ ਇੱਕ ਪੋਤਾ ਪੀੜਿਆ ਜਾ ਰਿਹਾ।
ਇਤਿਹਾਸ ਦੇ ਵਿੱਚ।
ਉਸ ਤੋਂ ਬਾਅਦ ਉਹਨਾਂ ਦੀ ਬਜ਼ੁਰਗ ਮਾਤਾ, ਉਹਨੂੰ ਵੀ ਕੋਹਲੂ ਦੇ ਵਿੱਚ ਜਿੰਦੇ ਪੀੜਿਆ ਗਿਆ। ਉਸ ਤੋਂ ਉਪਰੰਤ ਉਹਨਾਂ ਦੀ ਘਰਵਾਲੀ ਨੂੰ ਵੀ ਜਿਉਂਦੇ ਪੀੜਿਆ ਗਿਆ। ਜਦੋਂ ਬਾਬਾ ਜੀ ਇਕੱਲੇ ਰਹਿ ਗਏ, ਫਿਰ ਉਹਨਾਂ ਨੂੰ ਕਿਹਾ ਗਿਆ ਵੀ ਹਜੇ ਵੀ ਮੌਕਾ ਹੈ ਕਿ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ। ਬਾਬਾ ਜੀ ਨੇ ਇਨਕਾਰ ਕਰ ਦਿੱਤਾ ਅਤੇ ਇਸੇ ਤਰ੍ਹਾਂ ਬਾਬਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਉਹ ਪਾਵਨ ਗਲਾਸ ਵੀ ਨੇ, ਜਿਨ੍ਹਾਂ ਗਲਾਸਾਂ ਦੇ ਨਾਲ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਦੁੱਧ ਛਕਿਆ ਸੀ। ਉਹ ਗਲਾਸਾਂ ਦੇ ਵੀ ਆਪ ਸੰਗਤਾਂ ਨੂੰ ਦਰਸ਼ਨ ਕਰਾਉਣੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਣੇ ਹੋ Harf Punjab TV ਦੇ ਨਾਲ, ਮੈਂ ਤਰਨਦੀਪ ਸਿੰਘ। ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਆ ਉਹ ਇਤਿਹਾਸ ਦੇ ਪੰਨਿਆਂ ਦੀ, ਜਿਹੜੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ। ਅੱਜ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ, ਇਸ ਗੁਰਦੁਆਰੇ ਦਾ ਇਤਿਹਾਸ ਕੀ ਆ, ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਇੱਥੇ ਦੀ ਕਮੇਟੀ ਨਾਲ ਗੱਲਬਾਤ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ। ਉਸ ਮੋਤੀ ਰਾਮ ਮਹਿਰਾ ਬਾਰੇ ਮੈਂ ਜ਼ਰੂਰ ਦੋ ਗੱਲਾਂ ਕਹਿਣੀਆਂ ਚਾਹੁੰਦਾ। ਇਹ ਮੋਤੀ ਰਾਮ ਮਹਿਰਾ ਉਹ ਸੀ ਜਿਨ੍ਹਾਂ ਨੇ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਜਿਹੜੇ ਕੜਾਕੇ ਦੀ ਠੰਡ ਸੀ, ਉਹ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਆਪਣੇ ਘਰ ਨੂੰ ਦਾਅ ਤੇ ਲਾ ਕੇ, ਨੌਕਰੀ ਨੂੰ ਦਾਅ ਤੇ ਲਾ ਕੇ ਜਿਹੜੇ ਗਲਾਸਾਂ ਦੇ ਵਿੱਚ ਗਰਮ ਦੁੱਧ ਪਿਲਾਇਆ ਸੀ, ਉਸ ਮੋਤੀ ਰਾਮ ਮਹਿਰਾ ਦੇ ਇਤਿਹਾਸ ਬਾਰੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਇਤਿਹਾਸ ਦੇ ਪੰਨੇ ਫੋਲਾਂਗੇ। ਸੰਗਤ ਜੀ, ਚੱਲਦੇ ਹਾਂ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਤੁਸੀਂ ਪਿੱਛੇ ਦੇਖਿਆ ਹੈ ਜੋਤੀ ਸਰੂਪ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਭਵਾਨਗੜ੍ਹ ਸਾਹਿਬ ਦੇ ਇਤਿਹਾਸ ਤੁਹਾਨੂੰ ਜਾਣੂ ਕਰਵਾਇਆ ਸੀ। ਅੱਜ ਗੁਰਦੁਆਰਾ ਸਾਹਿਬ ਖੜੇ ਆ, ਇਹ ਗੁਰਦੁਆਰਾ ਹੈ ਭਾਈ ਜਿਨ੍ਹਾਂ ਨੇ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਲਈ ਭਾਈ ਸਾਹਿਬ ਖੜੇ ਨੇ, ਇਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ। ਬਾਬਾ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿੱਛੇ ਇਤਿਹਾਸ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ, ਜੋਤੀ ਸਰੂਪ ਗੁਰਦੁਆਰਾ ਸਿੰਘ ਸਾਹਿਬ ਜੀ ਨਾਲ ਗੱਲਬਾਤ ਕੀਤੀ ਹੈ ਤੇ ਇੱਥੇ ਦਾ ਇਤਿਹਾਸ ਸੀਗਾ ਤੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜ਼ਰੂਰ ਸੰਗਤਾਂ ਨੂੰ, ਸਰੋਤਿਆਂ ਨੂੰ ਸਾਂਝ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਪਾਵਨ ਪਵਿੱਤਰ ਸਥਾਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਦੇ ਵਿੱਚ ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਬਸੀ ਰੋਡ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਣਾਇਆ ਹੋਇਆ ਹੈ। ਇਸ ਸਥਾਨ ਤੇ ਉਹ ਪਾਵਨ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਵਿੱਚ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਕਿ ਸੂਬਾ wazeer khan ਦੇ ਰਸੋਈਏ ਦਾ ਕੰਮ ਕਰਦੇ ਸਨ। ਜਦੋਂ ਮਾਤਾ ਗੁਜਰੀ ਜੀ ਅਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਸੀ ਤਾਂ ਸੂਬੇ ਨੇ ਇੱਕ ਹੁਕਮ ਵੀ ਕੀਤਾ ਸੀ ਵੀ ਜਿਹੜਾ ਇਹਨਾਂ ਦੀ ਮਦਦ ਕਰੂਗਾ ਉਹਦਾ ਸਣੇ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਅਤੇ ਬਾਬਾ ਜੀ ਨੇ ਇਸ ਗੱਲ ਨੂੰ ਅਣਗੌਲੇ ਕਰਕੇ ਸੇਵਾ ਨਿਭਾਉਣ ਦਾ ਉੱਦਮ ਮਨ ਦੇ ਵਿੱਚ ਆਇਆ। ਉਹ ਸੂਬੇ ਦੀ wazeer khan ਦੀ ਕਚਹਿਰੀ ਦੇ ਵਿੱਚੋਂ ਜੋ ਵੀ ਲੰਗਰ ਤਿਆਰ ਕੀਤਾ, ਉਹ ਮਾਤਾ ਜੀ ਅਤੇ ਬਾਬਾ ਜੀ ਜੋਰਾਵਰ ਸਿੰਘ, ਫਤਿਹ ਸਿੰਘ ਕੋਲ ਲੈ ਕੇ ਗਏ ਅਤੇ ਮਾਤਾ ਜੀ ਨੇ ਉਹ ਲੰਗਰ ਖਾਣ ਤੋਂ ਇਨਕਾਰ ਕਰ ਦਿੱਤਾ ਵੀ ਕਾਫਰਾਂ ਦੇ ਘਰ ਦਾ ਅਸੀਂ ਖਾਣਾ ਨਹੀਂ ਖਾਣਾ। ਠੀਕ ਹੈ। ਉਸ ਤੋਂ ਉਪਰੰਤ ਬਾਬਾ ਜੀ ਉਦਾਸ ਹੋ ਕੇ ਜਦੋਂ ਸ਼ਾਮ ਨੂੰ ਘਰ ਗਏ ਤਾਂ ਉਹਨਾਂ ਦੀ ਮਾਤਾ ਲੱਧੋ ਜੀ ਅਤੇ ਉਹਨਾਂ ਦੀ ਘਰ ਵਾਲੀ ਭੋਲੀ ਜੀ,
ਜੀ। ਜੀ।
ਉਹ ਬਾਬਾ ਜੀ ਨੂੰ ਪੁੱਛਣਾ ਕਰਦੇ ਨੇ ਕਿ ਅੱਜ ਤੁਸੀਂ ਬੜੇ ਉਦਾਸ ਹੋ। ਬਾਬਾ ਜੀ ਨੇ ਸਾਰੀ ਦਾਸਤਾਨ ਆਪਣੀ ਮਾਤਾ ਜੀ ਅਤੇ ਘਰਵਾਲੀ ਨੂੰ ਦੱਸੀ ਤੇ ਉਹਨਾਂ ਦੀ ਮਾਤਾ ਜੀ ਨੇ ਇਹ ਕਿਹਾ ਵੀ ਪੁੱਤ ਮੋਤੀ, ਵੀ ਇਹ ਸੇਵਾ ਨਿਭਾਉਣੀ ਹੈ। ਤੁਹਾਡੇ ਪਿਤਾ ਜੀ ਭਾਈ ਹਰਾ ਰਾਮ ਜੀ ਜੋ ਕਿ ਅਨੰਦਪੁਰ ਸਾਹਿਬ ਕਿਲ੍ਹੇ ਦੇ ਵਿੱਚ ਰਾਸ਼ਨ ਦਾ ਗੱਡਾ ਲੈ ਕੇ ਗਏ ਸਨ, ਉੱਥੇ ਉਹ ਅੰਮ੍ਰਿਤ ਛਕ ਕੇ ਸਿੰਘ ਸਜੇ ਅਤੇ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ।
ਜੀ।
ਤੇ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਬਾਬਾ ਜੀ ਨੂੰ ਵੀ ਮੈਂ ਦੁੱਧ ਗਰਮ ਕਰਦੀ ਹਾਂ ਅਤੇ ਉਹਨਾਂ ਦੀ ਘਰਵਾਲੀ ਨੇ ਆਪਣੇ ਜੋ ਵੀ ਗਹਿਣੇ ਗੱਟੇ, ਜੋ ਵੀ ਪੂੰਜੀ ਸੀ ਕੋਲ, ਉਹ ਸਾਰੀ ਬਾਬਾ ਜੀ ਨੂੰ ਰਿਸ਼ਵਤ ਦੇਣ ਦੇ ਲਈ ਦੇ ਦਿੱਤੀ।
ਜੀ।
ਤੇ ਇਸੇ ਤਰ੍ਹਾਂ ਬਾਬਾ ਜੀ ਨੇ 3 ਦਿਨ ਦੁੱਧ ਦੀ ਸੇਵਾ ਕੀਤੀ ਰਿਸ਼ਵਤ ਦੇ ਕੇ। ਅਤੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ, ਉਸ ਤੋਂ ਉਪਰੰਤ ਕੁਝ ਦਿਨ ਬਾਅਦ ਸੂਬੇ ਨੂੰ ਪਤਾ ਲੱਗਿਆ ਕਿ ਸਾਡੇ ਹੀ ਮੁਲਾਜ਼ਮ ਨੇ ਸਾਡੀ ਸ਼ਰ੍ਹਾ ਦੇ ਖਿਲਾਫ ਸਾਡਾ ਹੁਕਮ ਨਹੀਂ ਮੰਨਿਆ।
ਮੁਲਾਜ਼ਮ।
ਅਤੇ ਸਾਡੇ ਕੈਦੀਆਂ ਨੂੰ ਦੁੱਧ ਦੀ ਸੇਵਾ ਕੀਤੀ ਹੈ। ਤੇ ਬਾਬਾ ਜੀ ਨੂੰ ਬੁਲਾਇਆ ਗਿਆ ਅਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਮੁਸਲਮਾਨ ਧਰਮ ਕਬੂਲ ਕਰ ਲਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ।
ਜੀ। ਜੀ।
ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਬਾਬਾ ਜੀ ਦਾ 7 ਸਾਲਾਂ ਦਾ ਬੇਟਾ ਨਰੈਣਾ, ਭਾਈ ਨਰੈਣ ਸਿੰਘ, ਹਾਂਜੀ, ਉਹਨਾਂ ਨੂੰ ਕੋਹਲੂ ਦੇ ਵਿੱਚ ਇੱਕ ਪਿਓ ਦੇ ਅੱਖਾਂ ਦੇ ਸਾਹਮਣੇ, ਮਾਤਾ ਦੇ ਅੱਖਾਂ ਦੇ ਸਾਹਮਣੇ, ਦਾਦੀ ਦੇ ਅੱਖਾਂ ਦੇ ਸਾਹਮਣੇ ਇੱਕ ਪੋਤਾ ਪੀੜਿਆ ਜਾ ਰਿਹਾ, ਕਿਹੋ ਜਿਹਾ ਸੀਨ ਹੋ।
ਇਤਿਹਾਸ ਦੇ ਵਿੱਚ
ਉਸ ਤੋਂ ਬਾਅਦ ਉਹਨਾਂ ਦੀ ਬਜ਼ੁਰਗ ਮਾਤਾ, ਉਹਨੂੰ ਵੀ ਕੋਹਲੂ ਦੇ ਵਿੱਚ ਜੀਂਦੇ ਪੀੜਿਆ ਗਿਆ। ਉਸ ਤੋਂ ਉਪਰੰਤ ਉਹਨਾਂ ਦੀ ਘਰਵਾਲੀ ਨੂੰ ਵੀ ਜਿਉਂਦੇ ਪੀੜਿਆ ਗਿਆ। ਜਦੋਂ ਬਾਬਾ ਜੀ ਇਕੱਲੇ ਰਹਿ ਗਏ, ਫਿਰ ਉਹਨਾਂ ਨੂੰ ਕਿਹਾ ਗਿਆ ਵੀ ਹਜੇ ਵੀ ਮੌਕਾ ਹੈ ਕਿ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ।
ਨਾਮ
ਬਾਬਾ ਜੀ ਨੇ ਇਨਕਾਰ ਕਰ ਦਿੱਤਾ ਅਤੇ ਇਸੇ ਤਰ੍ਹਾਂ ਬਾਬਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ।
ਜੀ।
ਇਹ ਉਹਨਾਂ ਸ਼ਹੀਦਾਂ ਦੀ ਮਿੱਠੀ ਯਾਦ ਦੇ ਵਿੱਚ ਇਹ ਸੰਗਤ ਦੇ ਸਹਿਯੋਗ ਨਾਲ ਹੀ ਇਹ ਗੁਰੂ ਘਰ ਬਣਾਇਆ ਗਿਆ। ਇੱਥੇ ਉਹ ਪਾਵਨ ਗਲਾਸ ਵੀ ਨੇ, ਜਿਨ੍ਹਾਂ ਗਲਾਸਾਂ ਦੇ ਨਾਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਦੁੱਧ ਛਕਿਆ ਸੀ। ਉਹ ਗਲਾਸਾਂ ਦੇ ਵੀ ਆਪ ਸੰਗਤਾਂ ਨੂੰ ਦਰਸ਼ਨ ਕਰਾਉਣੇ। ਇੱਥੇ ਹਰ ਸਾਲ 11, 12, 13 ਤੇ 14 ਪੋਹ ਦੇ ਸ਼ਹੀਦੀ ਦੀਵਾਨ ਸਜਦੇ ਨੇ, ਜਿਹੜੇ ਸ਼ਹੀਦਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਲਗਾਏ ਗਏ।
ਜੀ। ਸਮਾਨ।
ਇੱਥੇ ਦੁੱਧ ਦੇ ਲੰਗਰ ਵੀ ਅਟੁੱਟ ਵਰਤਦੇ ਨੇ ਹਰ ਸਾਲ।
ਅੱਛਾ, ਜਿਹੜੀ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਸਾਹਿਬ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ?
ਨਹੀਂ ਜੀ, ਇਹ ਮਹਿਰਾ ਬਰਾਦਰੀ ਦਾ ਟਰਸਟ ਬਣਿਆ ਹੋਇਆ, ਬਾਕੀ ਸੰਗਤ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਪੂਰੇ ਪੰਜਾਬ, ਆਲ ਇੰਡੀਆ ਦੇ ਵਿੱਚੋਂ ਹੀ ਜਾਣੀ ਕਿ।
ਜੀ। ਜੀ। ਜੀ, ਤੇ ਇੱਕ ਗੱਲ ਇਹ ਵੀ ਹੈ ਕਿ ਜਿਵੇਂ ਮੋਤੀ ਰਾਮ ਮਹਿਰਾ ਬਾਬਾ ਜੀ ਦਾ ਨਾਮ ਆਉਂਦਾ, ਅਮਰ ਸ਼ਹੀਦ ਬਾਬਾ ਜੀ ਦਾ, ਤੇ ਜਿਹੜਾ ਮਹਿਰਾ ਗੋਤ ਆ, ਤੁਸੀਂ ਵੀ ਗੋਤ ਦੇ ਜਾਣਦੇ ਹੋ ਹਨਾ, ਇਹਦੇ ਬਾਰੇ ਥੋੜਾ ਜਿਹਾ ਦੱਸੋ ਕੋਈ।
ਹਾਂਜੀ। ਮਹਿਰਾ ਗੋਤ ਨਹੀਂ ਹੈ ਵੀਰ ਜੀ, ਇੱਕ ਕਾਸਟਾਂ, ਜਿਵੇਂ ਕਾਸਟਾਂ 'ਚ ਪਹਿਲਾਂ ਵੰਡੇ ਹੋਏ ਸੀ, ਜਿਹੜੇ ਧੀਵਰ ਜਾਤੀ ਦੇ, ਇਹਨਾਂ ਨੂੰ ਮਹਿਰਾ ਬਰਾਦਰੀ ਕਿਹਾ ਜਾਂਦਾ।
ਜੀ। ਜੀ।
ਜਿਵੇਂ ਹੁਣ ਰਵਿਦਾਸੀ ਹੋ ਗਿਆ, ਉਹਨਾਂ ਨੂੰ ਕੋਈ ਚਮਿਆਰ ਕਹਿ ਦਿੰਦਾ, ਇੱਦਾਂ ਜਾਣੀ ਕਿ ਜਾਤਾਂ ਦੇ ਨਾਲ ਜਾਣਿਆ ਜਾਂਦਾ ਸੀ ਉਸ ਸਮੇਂ।
ਹਾਂ ਜੀ। ਜੀ, ਉਹ ਸਭ।
ਇਹ ਬਾਬਾ ਜੀ ਮਹਿਰਾ ਬਰਾਦਰੀ ਦੇ ਵਿੱਚੋਂ ਹੋਏ ਸੀ।
ਵੈਸੇ ਗੁਰੂ ਮਹਾਰਾਜ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਜੀ ਨੇ ਇਹਨਾਂ ਨੂੰ ਤਾਂ ਉੱਤੇ ਉੱਠਣ ਦੀ ਗੱਲ ਕੀਤੀ ਗਈ ਹੈ, ਤੇ ਸਿੱਖਾਂ ਨੂੰ ਸਾਰਿਆਂ ਨੂੰ ਇੱਕੋ ਹੀ ਧਰਮ ਦੇ ਨਾਲ ਜੋੜਨ ਦੀ ਗੱਲ ਕੀਤੀ
ਹਾਂਜੀ ਹਾਂਜੀ, ਇਹ ਸਾਰੀਆਂ ਜਾਤਾਂ ਮਹਾਰਾਜ ਨੇ ਖਤਮ ਕਰੀਆਂ, ਅੰਮ੍ਰਿਤ ਸੰਚਾਰ ਕੀਤਾ ਗਿਆ, ਸਾਰੀ ਸੰਗਤ ਨੂੰ ਇੱਕੋ ਬਾਟੇ ਦੇ ਵਿੱਚ ਛਕਾਇਆ ਗਿਆ।
ਜੀ। ਜੀ। ਜੀ।
ਫਿਰ ਮਹਾਰਾਜ ਨੇ ਉੱਥੇ ਜਾਤ ਪਾਤ ਦੂਰ ਕਰੀ ਆ, ਪਰ ਆਪਣੇ ਲੋਕਾਂ ਦੇ ਵਿੱਚ ਹਜੇ ਗਈ ਗਈ ਨਹੀਂ।
ਦੂਰ ਹਾਂਜੀ। ਤੇ ਇੱਕ ਇਹ ਵੀ ਹੈ ਕਿ ਸਹਿਯੋਗ ਜਿਹੜਾ ਦਿੱਤਾ ਜਾਂਦਾ, ਸ਼੍ਰੋਮਣੀ ਕਮੇਟੀ ਕਹਿ ਦਿੰਦੀ ਹੈ ਵੀ ਆਪਾਂ ਹਨਾ ਇਸ ਚੀਜ਼ ਨੂੰ ਸੰਭਾਲਣਾ, ਉਸ ਨੂੰ ਸੰਭਾਲਣਾ, ਸ਼੍ਰੋਮਣੀ ਕਮੇਟੀ ਸਾਥ ਦਿੰਦੀ ਹੈ ਤੁਹਾਡਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ?
ਹਾਂਜੀ, ਨਹੀਂ ਜੀ, ਉਰੇ ਵੈਸੇ ਕੋਈ ਐਡਾ ਕੋਈ ਸਾਥ ਨਹੀਂ ਹੈਗਾ।
ਜੀ।
ਇਹ ਜਾਣੀ ਕਿ ਜਗ੍ਹਾ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀ ਗਈ ਸੀ ਕਾਫੀ ਦੇਰ ਪਹਿਲਾਂ।
ਜੀ। ਜੀ।
ਇਹ ਪਹਿਲਾਂ ਗੁਰਦੁਆਰਾ ਠੰਡੇ ਬੁਰਜ ਦੇ ਕੋਲ ਹੁੰਦਾ ਸੀਗਾ, ਕਹਿੰਦੇ ਵੀ ਹੁਣ ਸਾਡੇ ਆਉਣ ਤੋਂ ਪਹਿਲਾਂ ਦੀਆਂ ਗੱਲਾਂ, ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਾਣੀ ਕਿ ਦੱਸੇ ਮੈਨੂੰ ਉਰੇ 23 ਸਾਲ ਹੋ ਗਏ।
ਜੀ। ਤੁਸੀਂ ਕਿੰਨੇ ਸਾਲ ਹੋ ਗਏ ਬਾਬਾ ਜੀ ਇੱਥੇ ਆਏ ਨੂੰ? 23 ਸਾਲ ਹੋ ਗਏ, ਜਿੰਨੀ ਮੇਰੀ ਉਮਰ ਹੈ ਉਹਨੇ ਤੁਹਾਨੂੰ ਇੱਥੇ ਆਇਆ ਨੂੰ।
ਹਾਂਜੀ, 2000 ਸੰਨ ਦਾ ਮੈਂ ਉਰੀ ਹਾਂ।
ਜੀ।
ਹਾਂਜੀ, ਮੇਰੇ ਆਉਣ ਤੋਂ ਪਹਿਲਾਂ ਹੀ ਬਣਿਆ ਸੀ ਗੁਰੂ ਘਰ, ਬਾਕੀ ਸੇਵਾ ਆਪਣੇ ਹੁੰਦੇ ਹੋਈ ਆ ਸਾਰੀ।
ਜੀ। ਜੀ।
ਤੇ ਇੱਕ ਇਹ ਵੀ ਕਿਹਾ ਜਾਂਦਾ ਜਿਹੜੀ ਧਾਤ ਦੇ ਗਲਾਸ ਨੇ ਔਰ ਇਹ ਸੁਸ਼ੋਭਿਤ ਨੇ, ਉਹ ਵੀ ਜ਼ਰੂਰ ਸੰਗਤਾਂ ਦੇ ਨਾਲ ਮੈਂ ਤੁਹਾਡੇ ਰੂਬਰੂ ਕਰਵਾਵਾਂਗਾ। ਤੇ ਉਹ ਜਿਹੜੀ ਗਲਾਸ ਨੇ ਤੁਹਾਡੇ ਆਉਣ ਵੇਲੇ ਤੋਂ ਹੀ ਤਾਂ ਉਰੇ ਪਏ ਸੀਗੇ?
ਹਾਂਜੀ ਵੀਰ ਜੀ, ਉਹ ਮੇਰੇ ਤੋਂ ਪਹਿਲਾਂ ਹੀ ਪਏ ਨੇ। ਪਹਿਲਾਂ ਇਹ ਬਾਹਰ ਰੱਖੇ ਹੁੰਦੇ ਸੀਗੇ ਇੱਕ ਅਲਮਾਰੀ ਬਣਾ ਕੇ, ਅਲਮਾਰੀ ਤੋਂ ਬਾਅਦ ਇੱਕ ਬਾਕਸ ਬਣਾਇਆ ਗਿਆ, ਉਸ ਵਿੱਚ ਰੱਖੇ ਗਏ।
ਜੀ। ਜੀ। ਇਸ ਵਿੱਚ
ਫਿਰ ਉਸ ਤੋਂ ਬਾਅਦ ਇਹ ਨਾ ਗਲਾਸ ਭੁਰਨ ਲੱਗ ਗਏ। ਇਹਨਾਂ ਦੀ ਸੇਵਾ ਅਸੀਂ ਸਿਰਫ ਰੂੰ ਦੇ ਫੰਬੇ ਨੂੰ ਦੇਸੀ ਘੀ ਗਰਮ ਕਰਕੇ ਲਾ ਕੇ ਉਹੀ ਫੇਰਦੇ ਆ, ਉੱਦਾਂ ਮਾਂਜੇ ਵਗੈਰੇ ਨਹੀਂ ਜਾਂਦੇ।
ਇਹ ਕਿਹੜੀ ਧਾਤ ਦੇ ਨੇ ਗਲਾਸ?
ਇਹ ਮਿਕਸ ਧਾਤ ਦੱਸਿਆ ਜਾਂਦਾ। ਇਹ ਭੁਰਨ ਲੱਗ ਗਏ।
ਮਿਕਸ।
ਸਮਾਂ ਕਿੰਨਾ ਹੋ ਗਿਆ ਦੇਖੋ, ਹੁਣ ਵੀ ਦੇਖਿਓ ਤੁਸੀਂ ਦਰਸ਼ਨ ਕਰਿਓ, ਭੁਰ ਰਹੇ ਨੇ ਉਹ।
ਬਹੁਤ, ਹਾਂ, 350 ਸਾਲ ਦੇ ਕਰੀਬ ਹੋ ਜੀ।
ਇਸ ਕਰਕੇ ਉਹ ਸ਼ੀਸ਼ੇ 'ਚ ਰੱਖੇ ਨੇ ਵੀ ਨਿਸ਼ਾਨੀ ਸਾਂਭੀ ਜਾਵੇ।
ਹਾਂ, 350 ਸਾਲ ਦੇ ਕਰੀਬ ਵਕਤ ਹੋ ਚੁੱਕਿਆ ਕਿਸੇ ਧਾਤ ਨੂੰ ਸਾਂਭਣਾ ਕਰਨਾ।
ਹਾਂਜੀ
ਤੇ ਜਿਸ ਤਰੀਕੇ ਦੇ ਨਾਲ ਇੱਥੇ ਸਾਹਿਬਜ਼ਾਦਿਆਂ ਦੇ ਇਹ ਰੱਖੇ ਨੇ, ਕਈ ਜਗ੍ਹਾ ਹੋਰ ਵੀ ਜਿਵੇਂ ਪੁਰਾਤਨ ਚੋਲੇ ਪਏ ਨੇ ਹੋਣੇ, ਔਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਡੇ ਆਉਣ ਤੋਂ ਪਹਿਲਾਂ ਸਾਂਭੀਆਂ ਪਈਆਂ ਨੇ।
ਹਾਂਜੀ, ਹੋਰ ਵੀ ਹਾਂਜੀ ਹਾਂਜੀ।
ਤੇ ਇੱਕ ਇਹ ਵੀ ਹੈ ਜੀ ਬਾਬਾ ਜੀ, ਕਈ ਵਾਰ ਨਾ ਮਨਾਂ ਦੇ ਵਿੱਚ ਕਈ ਵਾਰ ਤਰਕ ਹੁੰਦੇ ਨੇ ਜਾਂ ਹੁੰਦੇ ਨੇ, ਉਹਦੇ ਬਾਰੇ ਜ਼ਰੂਰ ਕੋਈ ਗੱਲਬਾਤ ਕਹਿਣੀ ਚਾਹੁੰਦਾ ਮੈਂ, ਤੁਸੀਂ ਕਹੋ।
ਕਿਵੇਂ ਤਰਕ?
ਕਿਸੇ ਦੇ ਤਰਕ ਹੁੰਦਾ ਵੀ ਨਹੀਂ ਜੀ ਇਹ ਚੱਕ ਕੇ ਏਦਾਂ ਰੱਖਦੇ। ਅਸੀਂ ਵੈਸੇ ਹੀ ਗੱਲ ਬਣਦੀ ਨਹੀਂ ਮੇਰੀ, ਮੈਂ ਮਾਫੀ ਚਾਹੁੰਦਾ ਪਹਿਲਾਂ ਹੀ ਸੰਗਤ ਤੋਂ, ਤੁਹਾਡੇ ਤੋਂ ਵੀ।
ਹਾਂਜੀ,
ਅਸੀਂ ਗਏ ਸੀ ਪਿੰਡ ਸੁਹੇੜੀ, ਸੁਹੇੜੀ ਪਿੰਡ ਦੇ ਵਿੱਚ ਜਿੱਥੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ ਗੰਗੂ ਸੁਹੇੜੀ ਦੇ ਪਲੰਘ ਪਿਆ, ਉੱਥੇ ਕਈ ਬਾਬਾ ਜੀ ਨਾਲ ਵਾਰਤਾਲਾਪ ਕੀਤੀ, ਗੱਲਬਾਤ ਕੀਤੀ, ਤਾਂ ਕਿਸੇ ਨੇ ਇਤਰਾਜ਼ ਜਤਾਇਆ ਕਿ ਭਾਈ ਇਹ ਤਾਂ ਬਾਅਦ ਚੋਂ ਚੱਕ ਕੇ ਰੱਖਿਆ ਗਿਆ।
ਪਲੰਘ ਪਿਆ।
ਮੇਰੇ ਮਨ 'ਚ ਥੋੜ੍ਹੀ ਜਿਹੀ ਸ਼ੰਕਾ ਹੋਈ, ਮੈਂ ਕਿਹਾ ਕਿਸੇ ਸਿੰਘ ਸਾਹਿਬਾਨ ਨਾਲ ਗੱਲਬਾਤ ਕਰਾਂਗੇ।
ਪਤਾ ਕੀ ਹੈ ਵੀਰ ਜੀ, ਇਹ ਆਪਣੇ ਮਨ ਦੀ ਹੁੰਦੀ ਹੈ।
ਜੀ।
ਹੁਣ ਭਗਤ ਧੰਨਾ ਜੀ ਨੇ ਪੱਥਰ ਨੂੰ ਪੂਜ ਕੇ ਰੱਬ ਪ੍ਰਗਟ ਕਰ ਲਿਆ। ਇਹ ਆਪਣੇ ਮਨ ਦੀ ਆ, ਮੰਨਣ ਦੀ ਗੱਲ ਆ, ਸ਼ਰਧਾ ਦੀ ਆ।
ਸ਼ਰਧਾ ਦੀ ਜੀ।
ਹੁਣ ਜਿੱਥੋਂ ਜੇ ਕਿੰਤੂ ਪਰੰਤੂ ਕਰਨ ਲੱਗਦੇ ਨੇ ਤਾਂ ਅਨੰਦਪੁਰ ਸਾਹਿਬ ਦੇਖੋ ਕਿੰਨੇ ਸ਼ਸਤਰ ਪਏ ਨੇ, ਉਹ ਸਾਰੇ ਸ਼ਸਤਰ ਜਿਹੜੀ ਵਿਰਾਸਤ ਦੇ ਵਿੱਚੋਂ ਮਿਲੇ ਨੇ, ਉਸ ਟਾਈਮ ਕਿਸੇ ਨੇ ਸਾਂਭੇ ਨੇ, ਉਹ ਤਾਂ ਹੀ ਮਿਲੇ ਨੇ ਨਾ।
ਹਾਂ ਬਿਲਕੁਲ
ਆਪਾਂ ਤਾਂ ਹਰੇਕ ਤੇ ਕਿੰਤੂ ਪਰੰਤੂ ਕਰਨ ਵਾਲੇ ਆ।
ਜੀ।
ਪਹਿਲਾਂ ਆਪਣਾ ਮਨ ਸਾਫ਼ ਚਾਹੀਦਾ, ਠੀਕ ਹੈ ਨਾ?
ਜੀ।
ਪਹਿਲਾਂ ਆਪ ਚੰਗੇ ਬਣੋ, ਫਿਰ ਆਪਾਂ ਗੁਰੂ ਮਹਾਰਾਜ ਦੇ ਨਿਸ਼ਾਨੀਆਂ ਤੇ ਆਪਾਂ ਕਿੰਤੂ ਪਰੰਤੂ ਕਰ ਸਕਦੇ
ਤੇ ਸੰਗਤ ਨੂੰ ਵੀ ਅਪੀਲ ਹੈ ਕਿ ਇੱਥੇ ਜਦੋਂ ਸਾਡੇ ਬਜ਼ੁਰਗ ਹੁੰਦੇ ਸੀ, ਸਾਡੇ ਦਾਦੇ, ਉਹਨਾਂ ਨੇ ਕਹਿਣਾ ਪੁੱਤ ਇਹ ਸੋਗ ਦੀ ਘੜੀ ਆ, ਆਪਾਂ ਨਾ ਨਿਮਰਤਾ ਦੇ ਨਾਲ ਜਾਈਏ, ਨਾ ਕਿ ਡੀਜ਼ੇ ਲਾ ਕੇ ਵੱਡੇ ਵੱਡੇ ਟਰੈਕਟਰਾਂ ਤੇ।
ਹਾਂ। ਹਾਂਜੀ ਹਾਂਜੀ।
ਉਹਦੇ ਬੜੇ ਤਰਕ ਕੱਸੇ ਜਾ ਰਹੇ ਨੇ ਕਿ ਆਪਾਂ ਨਿਮਰਤਾ ਸਹਿਤ ਜਾਈਏ।
ਇਹ ਪਤਾ ਕੀ ਹੈ ਵੀਰ ਜੀ, ਉਸ ਟਾਈਮ ਜਾਣੀ ਕਿ ਇੱਕ ਮਕਾਨ ਦੇ ਰੂਪ ਵਿੱਚ ਸੰਗਤ ਆਉਂਦੀ ਸੀਗੀ, ਬੀਬੀਆਂ ਦੇ ਕੇਸਰੀ ਚੁੰਨੀਆਂ, ਚਿੱਟੇ ਸੂਟ ਪਾਏ ਹੁੰਦੇ ਸੀ, ਭਾਈਆਂ ਦੇ ਵੀ ਇੱਦਾਂ ਹੀ। ਪਰ ਹੁਣ ਇੱਕ ਮੇਲਾ ਬਣਾ ਲਿਆ ਦੁਨੀਆ ਨੇ। ਹੁਣ ਕੰਨਾਂ 'ਚ ਮੁੰਦਰਾਂ ਹੁੰਦੀਆਂ ਨੇ, ਉਹ ਬਾਜੇ ਜਿਹੇ ਲੈ ਲੈਂਦੇ ਨੇ, ਪੌਂ ਪੌਂ ਕਰਦੇ।
ਬੜਾ ਦੁੱਖ ਲੱਗਦਾ।
ਬਹੁਤ ਦੁੱਖ ਲੱਗਦਾ ਕਿ ਆਪਣੇ ਘਰ ਦਾ ਕੋਈ ਜੀਅ ਮਰਿਆ ਹੋਵੇ, ਆਪਾਂ ਬਾਜਾ ਵਜਾਵਾਂਗੇ। ਇਹ ਸਾਰੀ ਸੰਗਤ ਨੂੰ ਇਹ ਬੇਨਤੀ ਆ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿ ਭਾਈ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਜਿਵੇਂ ਆਪਣੇ ਘਰ ਦੇ ਵਿੱਚ ਸੋਗ ਮਨਾਉਂਦੇ ਨਾ, ਉਸੇ ਤਰ੍ਹਾਂ ਹੀ ਇਹਨਾਂ ਦੀ ਬਦੌਲਤ ਤਾਂ ਆਪਾਂ ਅੱਜ ਜਿਉ ਰਹੇ ਹਾਂ, ਨਹੀਂ ਇੱਥੇ ਮੁਸਲਮਾਨ ਹੀ ਹੋਣਾ ਸੀ ਆਪਾਂ ਨੇ।
ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਸਿੱਖ ਹੁੰਦਾ, ਸਿਰਫ ਮੁਸਲਮਾਨ ਹੁੰਦਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾ ਪਰਿਵਾਰ ਵਾਰਦੇ, ਬਾਬਾ ਮੋਤੀ ਰਾਮ ਜੀ ਨੇ ਸਾਰਾ ਪਰਿਵਾਰ ਵਾਰਿਆ। ਬਾਬਾ ਮੋਤੀ ਰਾਮ ਜੀ ਦੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜਿਹੜੇ ਪੰਜ ਪਿਆਰਿਆਂ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਸ਼ਹੀਦੀ ਦਿੱਤੀ।
ਅੱਛਾ, ਇਹ ਇਤਿਹਾਸ ਇਹ ਬਾਬਾ ਜੀ ਦਾ
ਮੋਤੀ ਰਾਮ ਜੀ, ਬਾਬਾ ਹਿੰਮਤ ਸਿੰਘ ਜੀ, ਜਿਹੜੇ ਬਾਬਾ ਮੋਤੀ ਰਾਮ ਜੀ ਦੇ ਚਾਚਾ ਜੀ ਨੇ ਪੰਜ ਪਿਆਰਿਆਂ 'ਚ।
ਪੰਜ ਪਿਆਰੇ ਜਿਹੜੇ ਪਹਿਲੇ ਸਜਾਏ ਸੀ, ਹਿੰਮਤ ਸਿੰਘ ਜੀ ਦੇ ਨਾਲ ਆਪਾਂ ਕਹਿੰਦੇ ਜੀ, ਬੜਾ ਡੂੰਘਾ ਇਤਿਹਾਸ ਆ।
ਹਾਂਜੀ, ਹਾਂਜੀ। ਹਾਂਜੀ। ਇਹ ਇਤਿਹਾਸ ਨੂੰ ਆਪਣੀ ਜਿਹੜੀ ਪੀੜ੍ਹੀ ਆ ਨਵੀਂ, ਇਹ ਫੋਲਦੀ ਨਹੀਂ ਹੈਗੀ, ਬਸ ਕੰਨਾਂ 'ਚ ਮੁੰਦਰਾਂ ਪਾ ਲੈਂਦੇ, ਉਹ ਬਾਜੇ ਲੈ ਕੇ ਪੌਂ ਪੌਂ ਕਰਦੇ।
ਇਹ ਸਕੇ ਚਾਚਾ ਜੀ ਸੀ
ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਸ ਇੱਕ ਸੋਗਮਈ ਆਓ।
ਜੀ। ਜੀ।
ਟਰੈਕਟਰਾਂ ਤੇ ਡੀਜੇ ਲਾ ਲੈਂਦੇ ਨੇ ਬਹੁਤ, ਚਲੋ ਧਾਰਮਿਕ ਲਾ ਲਏ ਕੋਈ ਗੱਲ ਨਹੀਂ, ਕਈ ਗਾਣੇ ਲਾਈ ਫਿਰਦੇ ਨੇ, ਦੁੱਖ ਲੱਗਦਾ ਉਸ ਵੇਲੇ।
ਹਾਂਜੀ, ਦੁੱਖ ਲੱਗਦਾ। ਤੇ ਅੱਜ ਇੱਕ ਮੈਨੂੰ ਬਹੁਤ ਸੋਹਣੀ ਵਿਚਾਰ ਵਾਲੀ ਜਿਹੜੀ ਚੀਜ਼ ਮੇਰੇ ਹਿਰਦੇ ਵਿੱਚ ਵੀ ਗਈ ਆ ਕਿ ਮੈਨੂੰ ਪਹਿਲਾਂ ਇਤਿਹਾਸ ਪਤਾ ਲੱਗਾ ਕਿ ਧਰਮ ਸਿੰਘ ਦੀ ਗੱਲ ਕਰਦੇ ਨੇ, ਹਿੰਮਤ ਸਿੰਘ ਜੀ, ਪੰਜਾਂ ਪਿਆਰਿਆਂ ਦੇ ਵਿੱਚ ਬਾਬਾ ਹਿੰਮਤ ਸਿੰਘ ਜੀ ਸੀਗੇ, ਜਿਨ੍ਹਾਂ ਦਾ ਇਤਿਹਾਸ ਜਿਹੜਾ ਜੋੜਦਾ ਉਹ ਭਾਈ ਮੋਤੀ ਰਾਮ ਮਹਿਰਾ ਦੇ ਇਤਿਹਾਸ ਨਾਲ ਜੋੜਦਾ ਜੀ।
ਬਾਬਾ ਹਿੰਮਤ ਸਿੰਘ।
ਇਹ ਜਿਹੜੇ ਇਤਿਹਾਸਕਾਰ ਨੇ ਉਹਨਾਂ ਦਾ ਕਹਿਣਾ
ਹਾਂਜੀ, ਸਾਡੇ ਕੋਲ ਇਤਿਹਾਸ ਪਿਆ, ਉਰੇ ਇਤਿਹਾਸ ਵੰਡ ਰਹੇ ਹਾਂ ਅਸੀਂ ਸੰਗਤ ਨੂੰ, ਬਾਹਰੋਂ ਤੁਸੀਂ ਵੀ ਲੈ ਕੇ ਜਾਇਓ, ਪੜ੍ਹ ਕੇ ਸਾਰਾ ਬੋਲ ਕੇ ਤੁਸੀਂ ਦੱਸਿਓ।
ਹੈ। ਹਾਂ ਜ਼ਰੂਰ ਜੀ, ਮੈਂ ਸੰਗਤ ਨੂੰ ਦੱਸਾਂਗੇ।
ਹਾਂਜੀ।
ਤੁਸੀਂ ਬੜੀ ਸੋਹਣੀ ਇਤਿਹਾਸ ਦੀ ਸਾਂਝ ਪਾਈ ਤੇ ਮੈਂ ਤੁਹਾਡਾ ਬਹੁਤ ਬਹੁਤ ਕੀਮਤੀ ਲਿਆ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ
ਸੋ ਇਹ ਗੁਰਦੁਆਰਾ ਮੋਤੀ ਰਾਮ ਮਹਿਰਾ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਬਾ ਜੀ ਨੇ ਜਾਣੂ ਕਰਵਾਇਆ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਜਿੱਥੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਜਿਹੜੇ ਗਲਾਸ ਪਏ ਨੇ, ਇਹਨਾਂ ਗਲਾਸਾਂ ਦੇ ਰਾਹੀਂ 3 ਦਿਨ ਦੁੱਧ ਜਿਹੜੇ ਦੁੱਧ ਦੀ, ਗਰਮ ਦੁੱਧ ਦੀ ਸੇਵਾ ਕਰਵਾਉਂਦੇ ਰਹੇ। ਤੇ ਇਸ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਹੈ ਕਿ ਮੋਤੀ ਰਾਮ ਮਹਿਰਾ ਜੀ ਨੂੰ ਜਿੰਦਾ ਹੀ ਸਾਰੇ ਟੱਬਰ ਨੂੰ, ਦਾਦੀ ਤੋਂ ਲੈ ਕੇ ਉਹਨਾਂ ਦੀ ਮਾਤਾ ਤੋਂ ਲੈ ਕੇ, ਪੁੱਤ ਤੋਂ ਲੈ ਕੇ, ਘਰਵਾਲੀ ਤੋਂ ਲੈ ਕੇ ਸਭ ਨੂੰ ਕੋਹਲੂ ਚ ਪੀੜ ਦਿੱਤਾ ਸੀ। ਆਪਣਾ ਇਤਿਹਾਸ ਬੜਾ ਹੀ ਜਿਹੜਾ ਸ਼ਹਾਦਤਾਂ ਦੇ ਨਾਲ ਭਰਿਆ ਪਿਆ ਹੈ। ਸੋ ਆਪਾਂ ਨੂੰ ਵੀ ਜਿਹੜੀ ਇੱਕ ਛੋਟੀ ਜਿਹੀ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਕਿ ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਵੋ, ਸਰਦਾ ਲੈ ਕੇ ਆਵੋ, ਸਤਿਕਾਰ ਲੈ ਕੇ ਆਵੋ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ।